ਸਤਿ ਸ਼੍ਰੀ ਅਕਾਲ ਪੰਜਾਬੀਓ, ਪੰਜਾਬ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਮੌਸਮ ਦੀ ਗੱਲ ਕਰਦੇ ਹਾਂ ਕਿ ਅੱਜ ਰਾਤ ਨੂੰ ਕਿਹੜੀਆਂ ਬੱਦਲੀ ਕਾਰਵਾਈਆਂ ਆਪਾਂ ਨੂੰ ਪੰਜਾਬ ਉੱਤੇ ਦੇਖਣ ਨੂੰ ਮਿਲ ਸਕਦੀਆਂ ਹਨ ਜਾਂ ਹਵਾਵਾਂ ਦੀ ਗਤੀ ਕਿਸ ਤਰ੍ਹਾਂ ਦੀ ਰਹੇਗੀ। ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਇੱਕ ਛੋਟੀ ਜਿਹੀ ਬੇਨਤੀ ਤੁਹਾਡੇ ਨਾਲ ਕਰਦੇ ਹਾਂ ਕਿ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦੱਬ ਲਿਓ। ਮੌਸਮ ਨਾਲ ਜੁੜੀ ਹੋਈ ਸਾਰੀਆਂ ਜਾਣਕਾਰੀਆਂ ਤੁਹਾਨੂੰ ਸਭ ਤੋਂ ਪਹਿਲਾਂ ਇਸ ਚੈਨਲ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਹੁਣ ਜੇਕਰ ਗੱਲ ਕਰੀਏ ਤਾਂ ਬੰਗਾਲ ਦੀ ਖਾੜੀ ਤੋਂ ਇੱਕ ਵਾਰ ਫੇਰ ਤੋਂ ਜਿਹੜੀ ਪੂਰਬੀ ਹਵਾਵਾਂ ਨੇ ਬੰਗਾਲ ਦੀ ਖਾੜੀ ਤੋਂ ਲਗਾਤਾਰ ਮੈਦਾਨੀ ਇਲਾਕਿਆਂ ਦੇ ਵਿੱਚ ਚੱਲਦੀਆਂ ਦੇਖਣ ਨੂੰ ਮਿਲ ਰਹੀਆਂ ਨੇ, ਜਿਸ ਦੇ ਚਲਦੇ ਮੈਦਾਨੀ ਇਲਾਕਿਆਂ ਦੇ ਵਿੱਚ ਆਪਾਂ ਨੂੰ ਚੰਗੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਤੇ ਹੁਣ ਜੇਕਰ ਉੱਤਰੀ ਭਾਰਤ ਦੀ ਗੱਲ ਕਰੀਏ ਤਾਂ ਇੱਕ ਫੇਰ ਤੋਂ ਬੱਦਲਵਾਈ ਉੱਤਰੀ ਭਾਰਤ ਦੇ ਵਿੱਚ ਬਣਨੀ ਸ਼ੁਰੂ ਹੋ ਗਈ ਹੈ। ਪਰ ਹੁਣ ਗੱਲ ਕਰਦੇ ਹਾਂ ਪੰਜਾਬ ਦੀ ਕਿ ਆਉਣ ਵਾਲੇ ਘੰਟਿਆਂ ਦੇ ਵਿੱਚ ਰਾਤ ਨੂੰ ਕਿਹੜਾ ਮੌਸਮ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਰਹੇਗਾ। ਤਾਂ ਹੁਣ ਜਿਹੜੀਆਂ ਪੂਰਬੀ ਹਵਾਵਾਂ ਲਗਾਤਾਰ ਸਵੇਰ ਤੋਂ ਪੰਜਾਬ ਵੱਲ ਨੂੰ ਨਮੀ ਵਾਲੀਆਂ ਹਵਾਵਾਂ ਚੱਲਦੀਆਂ ਦੇਖਣ ਨੂੰ ਮਿਲ ਰਹੀਆਂ ਨੇ, ਲੇਕਿਨ ਇਸ ਦੇ ਚੱਲਦੇ ਪੰਜਾਬ ਦਾ ਅੱਜ ਸਵੇਰ ਦਾ ਮੌਸਮ ਲਗਭਗ ਸਹੀ ਰਿਹਾ। ਤੇਜ਼ ਹਨੇਰੀ ਵਾਲਾ ਮੌਸਮ ਜ਼ਰੂਰ ਹੈ, ਲੇਕਿਨ ਕੋਈ ਬੱਦਲਵਾਈ ਕਾਰਵਾਈ ਦੇਖਣ ਨੂੰ ਨਹੀਂ ਮਿਲ ਰਹੀ ਹੈ। ਤੇ ਆਉਣ ਵਾਲੇ ਘੰਟਿਆਂ ਨੂੰ ਵੀ ਮੌਸਮ ਜਿਹੜਾ ਹੈ ਇਸੇ ਤਰ੍ਹਾਂ ਦਾ ਰਹੇਗਾ। ਮੌਸਮ ਦੇ ਵਿੱਚ ਕੋਈ ਵੀ ਜ਼ਿਆਦਾ ਬਦਲਾਵ ਨਹੀਂ ਦੇਖਣ ਨੂੰ ਮਿਲੇਗਾ। ਭਾਵ ਹਵਾਵਾਂ ਨੇ ਜਿਹੜੀਆਂ ਹਵਾਵਾਂ ਦੀ ਗਤੀ ਹਲਕੀ ਫੁਲਕੀ ਵੱਧਦੀ ਘਟਦੀ ਨਜ਼ਰ ਆਵੇਗੀ। ਪੰਜਾਬ ਦੇ ਦੱਖਣੀ ਹਿੱਸੇ ਦੇ ਵਿੱਚ ਜ਼ਿਆਦਾਤਰ ਹਵਾਵਾਂ ਦੀ ਤੇਜ਼ ਹਨੇਰੀ ਜਾਂ ਤੇਜ਼ ਹਵਾਵਾਂ ਮੱਧਮ ਰੂਪ ਦੇ ਵਿੱਚ ਹਵਾਵਾਂ ਦੀ ਗਤੀ ਦੇਖਣ ਨੂੰ ਮਿਲ ਸਕਦੀ ਹੈ, ਜਿਸ ਨਾਲ ਸੰਗਰੂਰ, ਮਲੇਰਕੋਟਲਾ, ਲੁਧਿਆਣਾ, ਰੂਪਨਗਰ ਵਰਗੇ ਸ਼ਹਿਰ, ਪਟਿਆਲਾ, ਸ੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਸ਼ਹਿਰਾਂ ਦੇ ਵਿੱਚ ਆਪਾਂ ਨੂੰ ਤੇਜ਼ ਹਨੇਰੀ ਜਾਂ ਰਾਤ ਨੂੰ ਮੱਧਮ ਰੂਪ ਦੇ ਵਿੱਚ ਹਵਾ ਚੱਲਦੀ ਦੇਖਣ ਨੂੰ ਮਿਲ ਸਕਦੀ ਹੈ। ਤੇ ਟੈਂਪਰੇਚਰ ਹੈ ਜਿਵੇਂ ਦੁਪਹਿਰ ਦਾ ਟੈਂਪਰੇਚਰ 2-3 ਡਿਗਰੀ ਡਾਊਨ ਰਿਹਾ, ਤਾਂ ਇਸੇ ਤਰ੍ਹਾਂ ਦੇ ਨਾਲ ਜਿਹੜਾ ਰਾਤ ਨੂੰ ਵੀ ਟੈਂਪਰੇਚਰ 1-2 ਡਿਗਰੀ ਨੀਚੇ ਜਾਣ ਦੀ ਉਮੀਦ ਹੈ ਅਤੇ ਤੁਹਾਨੂੰ ਬਹੁਤ ਵੱਡੀ ਰਾਹਤ ਜਿਹੜੀ ਇੱਥੇ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਹਵਾਵਾਂ ਜੇਕਰ ਥੋੜੀਆਂ ਜਿਹੀਆਂ ਹੋਰ ਵੀ ਗਤੀ ਦੇ ਨਾਲ ਚੱਲਦੀਆਂ ਹਨ ਤਾਂ ਇਸ ਦਾ ਪ੍ਰਭਾਵ ਕੀ ਪੈਣਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਕੁਝ ਅਜਿਹੇ ਇਲਾਕੇ ਵੀ ਸੀ ਜਿੱਥੇ ਮੀਂਹ ਪਿਆ, ਮੀਂਹ ਪੈਣ ਤੋਂ ਬਾਅਦ ਇੱਕਦਮ ਗਰਮੀ ਹੋ ਗਈ, ਹੁੰਮਸ ਪੈਦਾ ਹੋ ਗਈ, ਜਿਸ ਵਜ੍ਹਾ ਕਰਕੇ ਉਹਨਾਂ ਇਲਾਕਿਆਂ ਦੇ ਵਿੱਚ ਬਾਅਦ ਵਿੱਚ ਗਰਮੀ ਬਹੁਤ ਜ਼ਿਆਦਾ ਮਹਿਸੂਸ ਹੋਈ ਹੈ। ਲੇਕਿਨ ਹੁਣ ਜਿਹੜੀ ਹਵਾਵਾਂ ਦੀ ਗਤੀ ਤੇਜ਼ ਰਹਿਣ ਦੇ ਕਾਰਨ ਕੁਝ ਜ਼ਿਆਦਾ ਮੌਸਮ ਦੇ ਵਿੱਚ 2-3 ਡਿਗਰੀ ਗਿਰਾਵਟ ਦੀ ਨਜ਼ਰ ਆਵੇਗੀ ਟੈਂਪਰੇਚਰ ਦੇ ਵਿੱਚ, ਲੇਕਿਨ ਕੋਈ ਜ਼ਿਆਦਾ ਵੱਡੀ ਅਪਡੇਟ ਨਹੀਂ ਹੈ। ਹੁਣ ਬਾਕੀ ਜਦੋਂ ਲਗਾਤਾਰ ਪੂਰਬੀ ਹਵਾਵਾਂ ਚੱਲਦੀਆਂ ਹੁੰਦੀਆਂ ਨੇ ਤਾਂ ਇਸ ਦੀ ਸੰਭਾਵਨਾ ਜ਼ਿਆਦਾ ਵੱਧ ਜਾਂਦੀਆਂ ਨੇ ਕਿ ਬੱਦਲੀ ਹਲਚਲ, ਕੋਈ ਅਚਾਨਕ ਵਾਲੇ ਬੱਦਲ, ਗਰਜ ਚਮਕ ਵਾਲੇ ਬੱਦਲ ਦੇਖਣ ਨੂੰ ਮਿਲ ਸਕਦੇ ਹਨ ਜਾਂ ਮੀਂਹ ਹਨੇਰੀ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ ਹੈ। ਹੁਣ ਲਗਾਤਾਰ ਪੂਰਬੀ ਹਵਾਵਾਂ ਚੱਲਦੀਆਂ ਨੇ, ਨਮੀ ਵਾਲੀਆਂ ਹਵਾਵਾਂ ਹੋਣਗੀਆਂ, ਜਿਸ ਦੇ ਚੱਲਦੇ ਜਦੋਂ ਉਹ ਮੈਦਾਨੀ ਖੇਤਰਾਂ ਦੇ ਵਿੱਚ ਪਹੁੰਚਦੀਆਂ ਨੇ ਜਿੱਥੇ ਟੈਂਪਰੇਚਰ ਜ਼ਿਆਦਾ, ਮੋਇਸਚਰਾਈਜ਼ ਜ਼ਿਆਦਾ ਹੁੰਦਾ ਹੈ, ਤਾਂ ਉੱਥੇ ਗਰਜ ਚਮਕੀਲੇ ਬੱਦਲ ਬਣਦੇ ਨੇ। ਲੇਕਿਨ ਹੁਣ ਦੇ ਸਮੇਂ ਜਿਹੜਾ ਜ਼ਿਆਦਾਤਰ ਸੰਭਾਵਨਾ ਦੱਖਣੀ ਹਿੱਸਾ ਜਿਹੜਾ ਉਹ ਟੈਂਪਰੇਚਰ ਜ਼ਿਆਦਾ ਹੈ ਅਜੇ ਕੰਪੇਅਰ ਟੂ ਪੂਰਬੀ ਹਿੱਸਾ, ਜਿਹੜਾ ਪੂਰਬੀ ਹਿੱਸੇ ਦੇ ਵਿੱਚ ਅੱਜ ਮੌਸਮ ਦੇ ਵਿੱਚ ਥੋੜਾ ਜਿਹਾ ਬਦਲਾਵ ਆਇਆ, 2-3 ਡਿਗਰੀ ਟੈਂਪਰੇਚਰ ਡਾਊਨ ਹੋਣ ਦੇ ਕਾਰਨ ਆਪਾਂ ਨੂੰ ਚੰਗੀ ਗਰਮੀ ਦੀ ਰਾਹਤ ਜਿਹੜੀ ਮਿਲਦੀ ਹੈ। ਬੱਦਲੀ ਕਾਰਵਾਈ ਤੋਂ ਮਤਲਬ ਕਹਿਣ ਦਾ ਭਾਵ 10 ਤੋਂ 15% ਚਾਂਸ ਨੇ ਵੀ ਬੱਦਲੀ ਕਾਰਵਾਈ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ।
ਜੇਕਰ ਦੇਖਣ ਨੂੰ ਮਿਲੀਆਂ ਵੀ ਤਾਂ ਆਪਾਂ ਨੂੰ ਲੁਧਿਆਣਾ, ਮਲੇਰਕੋਟਲਾ ਵਰਗੇ ਸ਼ਹਿਰਾਂ ਦੇ ਵਿੱਚ, ਜਲੰਧਰ ਵਰਗੇ ਸ਼ਹਿਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ, ਉਹ ਵੀ ਹਲਕੀ ਫੁਲਕੀ। ਕੋਈ ਵੱਡੀ ਕਾਰਵਾਈ ਦੀ ਗੱਲ ਕਰੀਏ ਤਾਂ ਅੱਜ ਰਾਤ ਨੂੰ ਮੌਸਮ ਲਗਭਗ ਸਾਫ਼ ਦੇਖਣ ਨੂੰ ਮਿਲੇਗਾ, ਕੋਈ ਜ਼ਿਆਦਾ ਹਵਾਵਾਂ ਤੇਜ਼ ਵਧੀਆਂ ਘਟਦੀਆਂ ਹੋਈਆਂ ਨਜ਼ਰ ਆਉਣਗੀਆਂ। ਬਾਕੀ ਜੇਕਰ ਕੋਈ ਹੋਰ ਨਵੀਂ ਅਪਡੇਟ ਮੌਸਮ ਵਿਭਾਗ ਦੇ ਵੱਲੋਂ ਨਿਕਲ ਕੇ ਸਾਹਮਣੇ ਆਉਂਦੀ ਹੈ, ਸਭ ਤੋਂ ਪਹਿਲਾਂ ਅਸੀਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਇਸ ਲਈ ਜੇਕਰ ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤੇ ਤੁਸੀਂ ਨੇ ਸਾਡੇ ਚੈਨਲ ਦੀ ਵੀਡੀਓ ਨੂੰ ਲਾਸਟ ਤੱਕ ਦੇਖਿਆ ਹੈ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ। ਕੋਈ ਵੀ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਉਂਦੀ ਹੈ, ਸਭ ਤੋਂ ਪਹਿਲਾਂ ਅਸੀਂ ਤੁਹਾਡੇ ਤੱਕ ਪਹੁੰਚਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਦੇ ਹਾਂ।